ਸਹਸ ਖਟੇ ਲਖ ਕਉ ਉਠ ਧਾਵੈ। ਦੇਖੋ ਜੀ, ਹੁਣ ਮਨੁੱਖ ਦੀ ਪਤਾ ਕੀ ਹੈ ਫਿਤਰਤ, ਜਦੋਂ ਲੱਖਾਂ ਆ ਜਾਂਦਾ ਹੈ, ਉਹ ਇਕੱਠਾ ਹੋ ਜਾਂਦਾ ਹੈ। ਇਹ ਹੁਣ ਅਗਾਂਹ ਵਾਸਤੇ ਸੋਚਦਾ ਵੀ ਹੁਣ ਕੀ ਕੀਤਾ ਜਾਵੇ। ਇੱਕ ਤੇ ਇਹ ਬਾਹਰੀ ਗੱਲਾਂ ਨੇ। ਇੱਕ ਮੰਨ ਲਓ ਕਿਸੇ ਨੇ ਬਾਣੀ ਪੜ੍ਹਦਿਆਂ ਪੜ੍ਹਦਿਆਂ, ਸੰਗਤ ਕਰਦਿਆਂ ਕਰਦਿਆਂ 5 ਸਾਲ ਹੋ ਗਏ ਨਿਤਨੇਮ 'ਚ ਜੁੜਿਆ, ਸਵੇਰੇ ਉਹ ਜਪਜੀ ਸਾਹਿਬ ਕੰਠ ਹੋ ਗਿਆ। ਦੂਜੇ ਨੂੰ ਪੁੱਛਣ ਲੱਗ ਜਾਂਦੇ ਆ ਵੀ ਤੈਨੂੰ ਕੰਠ ਹੈ, ਤੈਨੂੰ ਕੰਠ ਹੈ, ਤੈਨੂੰ ਕੰਠ ਹੈ। ਅੰਦਰ ਕੀ ਚੱਲਦਾ ਪਿਆ? ਭੱਜ ਨੱਠ। ਹੁਣ ਮੇਰੇ ਕੋਲ ਲੱਖਾਂ ਆ ਗਿਆ, ਹੁਣ ਹੋਰ ਭੱਜ ਨੱਠ, ਹੁਣ ਕਰੋੜਾਂ ਆ ਜਾਵੇ, ਹੁਣ ਕੋਠੀ ਆ ਜਾਵੇ। ਜਿਵੇਂ ਤੁਸੀਂ ਅੱਗ ਵਿੱਚ ਲੱਕੜਾਂ ਪਾਓ, ਲੱਕੜਾਂ ਪਾਓ ਨੇ ਹੋਰ ਵਧੀ ਜਾਣਾ, ਹੋਰ ਵਧੀ ਜਾਣਾ। ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ। ਪਾਛੈ ਪਾਵੈ ਹੁੰਦਾ ਭੁੱਲ ਜਾਂਦਾ, ਜਮ੍ਹਾਂ ਕਰ ਲੈਂਦਾ। ਭਾਵ ਪਹਿਲੀ ਜਿਹੜੀ ਜਮ੍ਹਾਂ ਹੋ ਗਈ, ਫੇਰ ਨਹੀਂ ਰੱਜਦਾ, ਫੇਰ ਨਹੀਂ ਰੱਜਦਾ। ਅਨਿਕ ਭੋਗ ਵਿਖਿਆ ਕੇ ਕਰੈ, ਅਨੇਕਾਂ ਭੋਗ ਭੋਗਦਾ ਹੈ ਪ੍ਰਾਣੀ। ਨਾ ਤ੍ਰਿਪਤਾਵੈ ਖਪ ਖਪ ਮਰੈ, ਤਸੱਲੀ ਨਹੀਂ ਹੁੰਦੀ, ਭੋਗਾਂ ਮਗਰ ਹੀ ਭੱਜਦਾ ਹੈ, ਬਾਰ-ਬਾਰ ਭੱਜਦਾ ਹੈ। ਵੇਖਿਆ ਸਿਦਕ ਜਾਣਾ ਹੈ ਜੀ, ਸਿਦਕ। ਜਿਵੇਂ ਕੁਝ ਛਕਿਆ ਨਾ, ਮੰਨ ਲਓ ਦੋ ਪ੍ਰਸ਼ਾਦੇ ਅਸੀਂ ਛਕਣੇ ਆ, ਸਾਨੂੰ ਭੁੱਖ ਹੈ, ਛਕ ਲਏ, ਬਹੁਤ ਹੈ। ਬਾਹਰ ਉੱਥੇ ਸਮੋਸੇ ਲੱਗੇ ਹੋਏ ਨੇ, ਉੱਥੇ ਸਮੋਸੇ ਵੀ ਆਉਣ ਦੋ। ਘਰ ਜਾ ਕੇ ਕਹਿੰਦੇ 10 ਹੋਰ ਛਕਣੇ ਨੇ, 15 ਹੋਰ ਛਕਣੇ ਨੇ, ਤਸੱਲੀ ਨਹੀਂ ਹੋ ਰਹੀ। ਸਿਦਕ ਵੇਖਿਆ ਜਾਣਾ ਹੈ, ਜਿੰਨੀ ਭੁੱਖ ਹੈ ਠੀਕ ਹੈ, ਪਰ ਭੁੱਖ ਤੋਂ ਅਗਾਂਹ ਵੀ ਬੰਦਾ ਸੋਚੀ ਜਾਂਦਾ ਹੈ। ਨਾ ਤ੍ਰਿਪਤਾਵੈ ਖਪ ਖਪ ਮਰੈ। ਗੱਲ ਤੇ ਤਾਂ ਬਣਨੀ ਹੈ ਭਾਈ, ਜੇ ਜੀਵਨ ਵਿੱਚ ਸਤਿਗੁਰੂ ਜੀ ਦੀ ਮਿਹਰ ਸਦਕਾ ਸੰਤੋਖ ਪ੍ਰਗਟ ਹੋ ਗਿਆ। ਬਿਨਾ ਸੰਤੋਖ ਨਹੀਂ ਕੋ ਰਾਜੈ। ਜੇ ਸੰਤੋਖ ਨਾ ਹੋਵੇ, ਉਦੋਂ ਤੱਕ ਵਿਅਕਤੀ ਰੱਜਦਾ ਹੀ ਨਹੀਂ, ਕਦੇ ਰੱਜ ਹੀ ਨਹੀਂ ਸਕਦਾ। ਸੰਤੋਖ ਐਸੀ ਕਿਰਪਾ ਹੈ, ਜੇ ਸੰਤੋਖ ਆ ਜਾਵੇ, ਨਾ ਹੁੰਦਿਆਂ ਵੀ ਵਿਅਕਤੀ ਰੱਜ ਜਾਂਦਾ ਹੈ। ਸੁਪਨ ਮਨੋਰਥ ਬਿਰਥੇ ਸਭ ਕਾਜੈ। ਤੇ ਜਦੋਂ ਤੱਕ ਸੰਤੋਖ ਨਹੀਂ, ਜਿਵੇਂ ਸੁਪਨੇ ਵਿੱਚ ਮਨੁੱਖ ਨੂੰ ਕੁਝ ਵੀ ਪ੍ਰਾਪਤ ਨਹੀਂ ਹੁੰਦਾ, ਸੁਪਨਾ ਵੇਖੋ ਆਉਂਦਾ ਹੈ, ਪ੍ਰਾਪਤ ਕੁਝ ਨਹੀਂ ਹੋਇਆ ਸਵੇਰੇ ਉੱਠ ਕੇ, ਤਿਵੇਂ ਸੰਤੋਖਹੀਣ ਮਨੁੱਖ ਦੇ ਸਾਰੇ ਕੰਮ ਵਿਅਰਥ ਚਲੇ ਜਾਂਦੇ ਹਨ। ਨਾਮ ਰੰਗ ਸਰਬ ਸੁਖ ਹੋਏ। ਆਹ ਵੇਖੋ ਜੀ, ਨਾਮ ਵਿੱਚ ਹੀ ਸਭ ਕੁਝ ਲੁਕਿਆ ਹੋਇਆ ਹੈ। ਨਾਮ ਵਿੱਚ ਹੀ ਸਦੀਵੀ ਸੁਖ ਹੈ, ਸੱਚੀ ਸਿੱਖਿਆ ਵਿੱਚ ਹੀ ਸਦੀਵੀ ਸੁਖ ਹੈ, ਸੱਚੇ ਗਿਆਨ ਵਿੱਚ ਹੀ ਸਦੀਵੀ ਸੁਖ ਹੈ। ਸੁਖ ਪ੍ਰਾਪਤ ਹੁੰਦਾ ਹੈ ਨਾਮ ਵਿੱਚ। ਨਾਮ ਰੰਗ ਸਰਬ ਸੁਖ ਹੋਏ, ਵਡਭਾਗੀ ਕਿਸੈ ਪ੍ਰਾਪਤ ਹੋਏ। ਕਿਸੇ ਵੱਡੇ ਭਾਗਾਂ ਕਰਕੇ ਸੁਖ ਮਿਲਦਾ, ਵੱਡੇ ਭਾਗਾਂ ਕਰਕੇ ਭਾਵ ਉਦਮੀ ਬੰਦੇ ਨੂੰ ਇਹ ਪ੍ਰੇਮ ਪ੍ਰਾਪਤ ਹੁੰਦਾ ਹੈ, ਪਿਆਰ ਪ੍ਰਾਪਤ ਹੁੰਦਾ ਹੈ। ਵਡਭਾਗੀ ਕਿਸੈ ਪ੍ਰਾਪਤ ਹੋਏ। ਕਰਨ ਕਰਾਵਨ ਆਪੇ ਆਪ, ਹੁਣ ਵੇਖੋ, ਅੱਖਰੀ ਅਰਥ ਪ੍ਰਭੂ ਹੀ ਸਭ ਕੁਝ ਕਰਨ ਕਰਾਵਣ ਵਾਲਾ ਹੈ ਤੇ ਸੱਚ ਹੈ, ਅਕਾਲ ਪੁਰਖ ਵਾਹਿਗੁਰੂ ਜੀ ਸਭ ਕੁਝ ਕਰਨ ਕਰਾਵਣ ਵਾਲਾ ਹੈ। ਆਪਾਂ ਵੀ ਵਾਹਿਗੁਰੂ ਜੀ ਤੋਂ ਅਕਲ ਲੈ ਕੇ ਕਰਨ ਕਰਾਵਣ ਨਾਲ ਸਾਂਝ ਪਾ ਲਈਏ ਜੀ ਸਾਰੇ ਜਣੇ। ਕਰਨ ਕਰਾਵਨ ਆਪੇ ਆਪ, ਸਦਾ ਸਦਾ ਨਾਨਕ ਹਰ ਜਾਪ। ਮਹਿਲਾ ਪੰਜਵਾਂ ਜੀ ਕਹਿੰਦੇ ਨੇ, ਸਦਾ ਭਾਈ ਉਹਦਾ ਜਾਪ ਕਰ, ਸਦਾ ਪ੍ਰਭੂ ਨੂੰ ਸਿਮਰ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਹਉਮੈ ਦੀ ਤਸਵੀਰਾਂ ਵੇਖ ਰਹੇ ਹਾਂ, ਕਿੰਨੇ ਰੂਪ ਨੇ। ਅੰਦਰ ਕੀ ਚੱਲ ਪਈ? ਗੁਰਬਾਣੀ। ਚੰਗੇ ਗੁਣਾਂ ਨਾਲ ਸਾਂਝ ਪੈ ਗਈ। ਸੁਰਤ ਵਿੱਚ ਗੁਰਬਾਣੀ ਸ਼ਬਦ ਚੱਲਦਾ ਹੈ ਹਰ ਵਕਤ, ਕਿਸੇ ਵੀ ਕਰਮ ਤੋਂ ਪਹਿਲਾਂ, ਤੇ ਰਸਨਾ ਜਪਦੀ ਹੈ, ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਬਸ ਜੇ ਕਹਿਣੇ ਵਿੱਚ ਆ ਗਏ, ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੈ। ਜੇ ਕਹਿਣੇ ਵਿੱਚ ਆ ਗਏ, ਕਰਨ ਕਰਾਵਨ ਆਪੇ ਆਪ, ਸਦਾ ਸਦਾ ਨਾਨਕ ਹਰ ਜਾਪ।